Jind animal show number 570 तीसरा स्थान जी।
ਲੈ ਵੀ ਤੀਜੀ ਪੋਜੀਸ਼ਨ ਬੋਲਤੀ ਆ। ਝੋਟਾ ਦੇਖੋ ਬਾਈ ਤੁਸੀਂ, ਜਹਾਜ਼ ਜੱਡਾ ਝੋਟਾ ਤੀਜੀ ਪੋਜੀਸ਼ਨ ਤੇ। ਤੇ ਪਹਿਲੀਆਂ ਦੋ ਦੇਖਣ ਦਾ ਤਾਂ ਨਜ਼ਾਰਾ ਆ ਜੂ ਵੀ ਪਹਿਲੀਆਂ ਦੋ ਤੇ ਹੁਣ ਕਿਹੜਾ ਨਿਕਲਦਾ।
अपने कमेटी मेंबर भी सब किसान है, आप भी।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ Chahal Dairy Farm YouTube ਤੇ Facebook page ਤੇ।
ये गाय फार्म के लिए तो बहुत अच्छी गाय है। अडर भी अडर स्ट्रॉन्ग है इसका। पिछले पैर इसके थोड़े से सही नहीं जा रहे, टेढ़े जा रहे हैं, लेकिन ये इसका नेगेटिव पॉइंट है।
ਕੁਰੂਕਸ਼ੇਤਰ DFA ਮੇਲੇ ਦੇ ਉੱਤੇ ਬਾਈ Adult ਝੋਟਿਆਂ ਦਾ ਮੁਕਾਬਲਾ ਹੈਗਾ।
बाकी ओवरऑल ये गाय डेयरी फार्म के लिए तो बहुत बढ़िया गाय है, लेकिन ये शो काउ नहीं है बिल्कुल भी।
ਤੇ ਆ ਬਜਰੰਗੀ ਦਾ ਬੱਚਾ ਬਾਈ ਅਵਤਾਰ ਝੋਟਾ, ਜੀਂਦ ਡੈਰੀ ਫਾਰਮ ਵਾਲੇ ਵੀਰਾਂ ਦਾ, ਤੇ ਹਰੇਕ ਮੇਲੇ ਤੇ ਹੁੰਦੇ ਨੇ ਵੀਰ।
ये शो के लिए काउ नहीं है। हो सकता है फार्म पे और भी कोई बहुत अच्छी अच्छी गाय होगी।
ਤੇ ਇੱਧਰ ਚੈੱਕ ਕਰੋ ਬਾਈ, ਝੋਟੇ ਸਾਰੇ ਦਿਖਾਉਣੇ ਆ ਕਿਰਾਂ, ਓਵਰਵਿਊ ਵੀ ਟੋਟਲ ਕਿੰਨੇ ਆਏ ਨੇਗੇ।
फार्मर हमारे राइट गाय लेके नहीं आए मेले में मेला लड़ने के लिए।
ਓਵਰਵਿਊ ਚੈੱਕ ਕਰੋ ਬਾਈ ਕਿਰਾਂ ਸਾਰੀ ਰਿੰਗ ਦਾ ਤੁਸੀਂ। ਇੰਨੇ ਝੋਟਿਆਂ ਦੇ ਵਿੱਚੋਂ ਬਾਈ ਦੇਖਦੇ ਆਂ ਵੀ ਕਿਹਦੀ ਪੋਜੀਸ਼ਨ ਆਉਂਦੀ ਹੈਗੀ। ਤੇ ਜਿਹੜਾ ਬਈ ਆਹ ਬਜਰੰਗੀ ਦਾ ਬੱਚਾ, ਇਹ ਭੇਵੇ ਵੀ ਪਹਿਲੇ ਨੰਬਰ ਤੇ ਆਇਆ ਸੀਗਾ।
इस गाय के बारे में भी है कि बहुत ही अच्छी दुधारू गाय है, बहुत बढ़िया दूध की गाय है।
ਤੇ ਹੁਣ ਦੇਖਦੇ ਆਂ ਵੀ ਇਹਦੀ ਕੀ ਪੋਜੀਸ਼ਨ ਰਹਿੰਦੀ ਹੈਗੀ ਇੱਥੇ।
टांगे जो बोलते हैं ना कि बोन क्वालिटी बहुत अच्छी है गाय की।
ਲੈ ਵੀ ਮਿੱਤਰੋ, 45 ਝੋਟੇ ਨੇ ਟੋਟਲ ਇਹ। ਤੇ ਜਿਹੜੀ ਪਰਾਂ ਵਾਲੀ ਰਿੰਗ ਆ ਨਾ, ਉਹਦੇ ਵਿੱਚ HF ਗਾਵਾਂ ਦਾ ਮਿਲਕ ਬਿਊਟੀ ਕੰਪੀਟੀਸ਼ਨ ਚੱਲੀ ਜਾਂਦਾ ਸੀ। ਤੇ ਇੱਧਰ ਹੁਣ ਝੋਟੇ ਵਧਣ ਕਰਕੇ ਬਈ ਰਿੰਗ ਨੂੰ ਜਿਹੜਾ ਵੱਡਾ ਕਰਨਾ ਪਊਗਾ। ਤੇ ਉਧਰ ਜਦੋਂ ਕੰਪੀਟੀਸ਼ਨ ਓਵਰ ਹੋ ਗਿਆ ਗਾਵਾਂ ਦਾ, ਤੇ ਉਦੋਂ ਇਹ ਰਿੰਗ ਨੂੰ ਆ ਜਿਹੜਾ ਵੱਡਾ ਕਰਕੇ ਫੇਰ ਝੋਟਿਆਂ ਦਾ ਮੁਕਾਬਲਾ ਸ਼ੁਰੂ ਕਰਨਗੇ। ਤੇ ਹਰਿਆਣੇ ਦੇ ਵੀ ਬਈ ਬਹੁਤ ਚੰਗੇ ਝੋਟੇ ਨੇ। ਹਰਿਆਣੇ ਦਾ ਤਾਂ ਮੁਰ੍ਹਾ ਦੇ ਵਿੱਚ ਨਾਂ ਬਈ ਪਹਿਲੇ ਨੰਬਰ ਤੇ ਆਉਂਦਾ। ਤੇ ਬਾਕੀ ਆਪਣੇ ਪੰਜਾਬ ਦੇ ਵੀ ਆਏ ਨੇ। ਆ ਬਈ ਹਿੰਦੋਸਤਾਨ ਝੋਟਾ ਆਇਆ ਗਾ, ਤੇ ਇਹ ਮੋਗੇ ਏਰੀਏ ਨੂੰ ਆਏ ਨੇ ਵੀਰ। ਤੇ ਕੋਟੜੇ ਵੀ ਇਹਨਾਂ ਦਾ ਨੰਬਰ ਤੇ ਆਇਆ ਸੀਗਾ ਝੋਟਾ, ਤੇ ਬਹੁਤ ਸੋਹਣਾ ਝੋਟਾ ਯਾਰ ਆ ਵੀਰਾਂ ਲਵੇ ਵੀ। ਤੇ ਜਿਵੇਂ ਇੱਧਰ ਆਹ ਕੁੜੀ ਵੀ ਆਈ ਆ ਬਈ, ਇਹ ਜੀਂਦ ਕਣੀਓ ਆਈ ਆ। ਤੇ ਬਾਕੀ ਹੋਰ ਵੀ ਬਹੁਤ ਚੰਗੇ ਚੰਗੇ ਝੋਟੇ ਆਏ ਨੇ ਬਾਈ ਸਾਰੇ। ਤੇ ਜਿਵੇਂ ਕੋਟੜੇ
तालियां बजाओ भाई एक बार जोर से।
ਹਿੰਦੋਸਤਾਨ ਝੋਟਾ ਕੱਲਾ ਹੀ ਦੀਂਦਾ ਸੀ ਜਿਵੇਂ ਰਿੰਗ ਦੇ ਵਿੱਚ। ਇੱਥੇ ਬਾਈ ਦੇਖੋ ਸਾਰੇ ਝੋਟੇ ਹੀ ਓਡੇ ਓਡੇ ਨੇ।
गुरविंदर डेयरी फार्म बठिंडा भाई को बहुत बहुत बधाई हो।
ਗੁਰਵਿੰਦਰ ਡੈਰੀ ਫਾਰਮ ਬਠਿੰਡੇ ਵਾਲੇ ਦੀ ਲੈ ਬਈ ਇੱਕ ਗਾਂ ਹੋਰ ਆ ਗਈ ਨੰਬਰ ਤੇ।
रणदीप जी से रिक्वेस्ट करूंगा कि वो आके इस गाय को भी फूल बांधे।
ਤੇ ਜਰਸੀ ਦੇ ਵਿੱਚ ਵੀ ਆ ਗਈ ਵੀਰ ਦੀ, ਤੇ HF 'ਚ ਵੀ ਆ ਗਈ। ਮੁੰਡਾ ਬਾਈ ਬਹੁਤ ਮਿਹਨਤੀ ਆ ਯਾਰ, ਇਹ ਵੀ ਬਰੀਡ ਤੇ ਕੰਮ ਕਰਦਾ ਤੇ ਹਰੇਕ ਮੇਲੇ ਤੇ ਹੁੰਦਾ। ਮਿਲਕਿੰਗ ਦੇ ਵਿੱਚ ਵੀ ਪਾਈਆਂ ਹੁੰਦੀਆਂ, ਬੱਚੀਆਂ ਵੀ ਪਾਈਆਂ ਹੁੰਦੀਆਂ।
ये वीरेंद्र अमीन से भाई गाय को
ਬਹੁਤ ਮਿਹਨਤੀ ਮੁੰਡਾ ਬਾਈ ਇਹ।
ਤੇ ਬਾਕੀ ਇੱਧਰ ਝੋਟਿਆਂ ਦਾ ਦੇਖੋ, ਬਸ ਇਹ ਤੋਂ ਬਾਅਦ ਰਿੰਗ ਸ਼ੁਰੂ ਹੋਣ ਵਾਲੀ ਹੈਗੀ।
फूल बांधते हुए।
ਤੇ ਰਿੰਗ ਬਾਈ ਸੋਹਣੀ ਲੱਗਣ ਲੱਗ ਗਈ, ਜਿਵੇਂ ਪਹਿਲਾਂ ਇਹ 'ਚ ਇੰਨੇ ਮੁਕਾਬਲੇ ਹੋ ਗਏ ਨਾ, ਰਿੰਗ ਸੋਹਣੀ ਨਹੀਂ ਲੱਗਦੀ ਸੀ। ਹੁਣ ਭਰੀ ਭਰੀ ਜੀ ਰਿੰਗ ਦੇਖੋ ਕਿੰਨੀ ਸੋਹਣੀ ਲੱਗਦੀ ਆ ਬਾਈ। ਤੇ ਹੁਣ ਦੇਖਦੇ ਆ ਫਿਰ ਕੀ ਬਣਦਾ। ਆਪਣਾ ਹਿੰਦੋਸਤਾਨ ਵਾਲਾ ਵੀਰ ਨੰਬਰ ਦੇਖਦੇ ਆ ਕਿਹੜਾ ਲੈ ਕੇ ਜਾਂਦਾ। ਝੋਟਾ ਬਹੁਤ ਘੈਂਟ ਆ ਵੀਰ ਲਵੇ।
इन भाई की जर्सी का फर्स्ट नंबर आया था।
ਲੈ ਵੀ ਆਹ ਦੇ ਗੁਰਵਿੰਦਰ ਦਾ ਨਾਮ ਬੋਲੀ ਜਾਂਦੇ ਨੇ ਇੱਧਰ।
गुरविंदर डेयरी फार्म बठिंडा भाई को बहुत बहुत बधाई हो।
ਗਾਵਾਂ ਦੇ ਵਿੱਚ ਤਾਂ ਬਈ ਆਪਣੇ ਪੰਜਾਬ ਦਾ ਇੱਥੇ ਨਾਂ ਪੂਰਾ ਚੱਲਦਾ ਤੇ ਨੀਲੀ ਰਾਵੀ ਦੇ ਵਿੱਚ ਵੀ ਆਪਣੇ ਪੰਜਾਬ ਦੇ ਜਿੱਤੇ ਨੇ। ਤੇ ਗਾਵਾਂ ਜਰਸੀ ਗਾਵਾਂ ਦੇ ਵਿੱਚ ਬਈ ਜਰਸੀ ਸਾਰੀਆਂ ਹੀ ਪੰਜਾਬ ਦੀਆਂ।
मैं अब रिंग में बुलाना चाहूंगा सुनील भाई को, सिल्लू भाई को। सिल्लू सुनील मेहरा,
ਉਹ ਦੇਖੋ ਬਈ ਗਾਂ ਤੇ ਥਰਡ ਪੋਜੀਸ਼ਨ ਵਾਲੀ ਨੂੰ ਦੇ ਰਹੇ ਨੇ ਉਹ ਇਨਾਮ।
सुनील मेहरा सिल्लू ये भाई सुनील मेहरा भी चैंपियन है।
ਆਹ ਬੈੜ ਆ ਬਈ ਗੁਰਮਿੰਦਰ ਡੈਰੀ ਫਾਰਮ ਵਾਲੇ ਵੀਰ।
इनकी गाय ने 87 किलो का रिकॉर्ड बनाया था। आज हम इनके हाथ से एक दूसरे चैंपियन को उनकी गाय को फूल बंधवाएंगे। सभी भाई तालियां बजाए भाई, दोनों चैंपियन मिलते हुए।
ਤੇ ਇਹ ਤੋਂ ਬਾਅਦ ਬਸ ਝੋਟਿਆਂ ਦੀ ਰਿੰਗ ਸ਼ੁਰੂ ਹੋ ਜੂਗੀ ਤੇ ਫਿਰ ਆਪਾਂ ਬਈ ਝੋਟਿਆਂ ਦਾ ਦਿਖਾਵਾਂਗੇ ਵੀ ਕੀ ਬਣਦਾ। ਤੇ ਜਿਵੇਂ ਬਈ ਇੱਧਰ ਆ ਕੁੜੀ ਖੜੀ ਆ ਹਨਾ, ਇਹਨਾਂ ਦਾ ਝੋਟਾ ਵੀ ਬਾਈ ਭੇਵੇ ਨੰਬਰ ਤੇ ਆਇਆ ਸੀਗਾ ਤੇ ਇਹ ਵੀ ਬਹੁਤ ਮੇਲੇ ਜਿੱਤੇ ਨੇ ਬਾਈ।
बहुत अच्छा लगता है जब कोई चैंपियन दूसरे चैंपियन को फूल दे बांधे। और अब हमारे वाइस चेयरमैन श्री श्यामलाल जी और चेयरमैन राजवीर आर्या जी ट्रॉफी देकर सम्मानित करते हुए।
ਤੇ ਜਿਹੜਾ ਬਜਰੰਗੀ ਬੁੱਲ ਨਹੀਂ ਹੁੰਦਾ ਸੀ, ਬਜਰੰਗੀ ਝੋਟਾ ਹੁੰਦਾ ਸੀ ਬਾਈ ਜਿਹੜਾ, ਉਹਦਾ ਬੱਚਾ ਇਹ। ਤੇ ਇਹਦਾ ਨਾਂ ਰੱਖਿਆ ਵੀਰਾਂ ਨੇ ਅਵਤਾਰ, ਜੀਂਦ ਕਣੀਓ ਆਏ ਨੇਗੇ। ਤੇ ਦੇਖਦੇ ਆਂ ਵੀ ਇੱਥੇ ਇਹਨਾਂ ਦੀ ਪੋਜੀਸ਼ਨ ਕੀ ਰਹਿਣ ਵਾਲੀ ਹੈ। ਤੇ ਬਾਕੀ ਝੋਟੇ ਦੇਖੋ ਬਈ ਕਿਰਾਂ ਤੁਸੀਂ ਸਾਰੇ। ਤੇ ਜਦੋਂ ਫਿਰ ਬਈ ਮੈਚ ਸਟਾਰਟ ਹੋ ਗਿਆ ਨਾ, ਆਪਾਂ ਵੀਡੀਓ ਕੱਟ ਕੱਟ ਕੇ ਬਣਾਵਾਂਗੇ ਵੀ ਬਾਹਲਾ ਟਾਈਮ ਨਾ ਲੱਗੇ। ਤੇ ਲਾਈਵ ਵੀ ਹੋਣ ਦੀ ਕੋਸ਼ਿਸ਼ ਕਰੀ ਤੀ, ਪਰ ਬਈ ਇੱਥੇ ਨੈਟਵਰਕ ਦਾ ਇਸ਼ੂ ਹੈਗਾ। ਤੇ ਆਪਾਂ ਹੁਣ ਬਈ ਕਿਰਾਂ ਕੈਮਰਾ ਮੈਂ ਕੱਟ ਕਰ ਦਾਂਗਾ, ਜਦੋਂ ਰਿੰਗ ਸ਼ੁਰੂ ਹੋ ਗਈ ਤੇ ਉਦੋਂ ਵਿੱਚੋਂ ਫਿਰ ਆਪਾਂ ਐਡ ਕਰਾਂਗੇ। ਲਓ ਵੀ ਮਿੱਤਰੋ, ਝੋਟਿਆਂ ਦਾ ਮੁਕਾਬਲਾ ਇਹ ਚੱਲੀ ਜਾਂਦਾ ਬਾਈ।
अगर अपना पशु लेके इनाम पशु मिले नहीं तो
ਆਹ ਚੈੱਕ ਕਰੋ ਤੁਸੀਂ, ਜਿਵੇਂ ਪਹਿਲਾਂ ਦੋ ਰੈਂਕਾਂ ਸੀ, ਤੁਸੀਂ ਪਹਿਲਾਂ ਵਾਲੀਆਂ ਵੀਡੀਓ 'ਚ ਦੇਖੀਆਂ ਹੋਣਗੀਆਂ ਨਾ ਬਾਈ, ਹੁਣ ਇੱਕ ਕਰਤੀ ਸੀਗੀ।
इस मुकाबले में और
ਝੋਟੇ ਚੈੱਕ ਕਰੋ ਬਾਈ,
उन सबको बताना चाहूंगा कि शील्ड, चादर और सर्टिफिकेट आप सबको दे दिए गए हैं और जो कैश प्राइस है वो सब आपके अकाउंट में डाल दिया जाएगा।
ਜਦੋਂ ਟੌਪ ਕੱਢਣ ਲੱਗੇ ਨਾ ਬਾਈ ਉਦੋਂ ਗਾਹੀ ਪਊ ਸਾਰੇ ਮੈਚ 'ਚ, ਦੇਖੀ ਚੱਲਿਓ ਤੁਸੀਂ ਪੂਰੀ ਵੀਡੀਓ। ਝੋਟਿਆਂ ਦਾ ਮੁਕਾਬਲਾ ਹੀ ਦੇਖਣ ਵਾਲਾ ਲੱਗਦਾ ਯਾਰ ਆਪਾਂ ਨੂੰ ਤਾਂ ਸਾਰੇ ਉਹ 'ਚ।
सिर्फ जो दूध में विनर हुए हैं उनके
ਨੰਬਰ ਲਾਈ ਜਾਂਦੇ ਨੇ ਬਈ ਜੱਜ ਹਜੇ, ਆਹ ਖੜੇ ਨੇ, ਦੇਖ ਲਓ ਤੁਸੀਂ।
ले जाएंगे जब ये मुकाबला
ਤੇ ਨੰਬਰ ਲੱਗੀ ਜਾਂਦੇ ਨੇ। ਫਿਰ ਇੱਕ ਬਈ ਇੱਥੇ ਨਾ ਚੀਜ਼ ਘੈਂਟ ਸੀਗੀ, ਜਿਵੇਂ ਹਰਿਆਣੇ ਦੇ ਵਿੱਚ ਜਿਹੜੀ ਗਾਂ ਦੇ ਵਿੱਚ ਵੀ ਕੋਈ ਕਮੀ ਸੀ ਨਾ, ਇੱਕ ਲਾਈਨ ਦੇ ਵਿੱਚ ਉਹ ਪਸ਼ੂ ਲਾ ਲੈਂਦੇ ਸੀਗੇ, ਜਿਵੇਂ ਆਹ ਖੜੇ ਨੇਗੇ, ਤੇ ਜੱਜ ਨਾ ਮਾਈਕ ਦੇ ਉੱਤੇ ਦੱਸਦਾ ਸੀ ਵੀ ਇਹਦੇ ਵਿੱਚ ਆਹ ਕਮੀ ਆ, ਇਹਦੇ ਵਿੱਚ ਆਹ ਕਮੀ ਆ।
मैं दोबारा से बताऊंगा,
ਉਹ ਕੰਮ ਬਹੁਤ ਘੈਂਟ ਲੱਗਿਆ। ਕਿੱਥੇ ਤਾਂ ਬਾਈ ਇਕੱਲੇ ਕਿਸਾਨ ਦੇ ਕੰਨ 'ਚ ਦੱਸਣੀ ਗੱਲ ਹਨਾ ਵੀ ਤੇਰੇ 'ਚ ਬਈ ਆਹ ਕਮੀ ਸੀ। ਇੱਥੇ ਨਾ ਵੀ ਐ ਸਾਰਿਆਂ ਨੂੰ ਦੱਸ ਰਹੇ ਸੀ ਵੀ ਇਹਦਾ ਲੈਗ ਸਕੋਰ ਉਹ ਹੈ ਤੇ ਵੀ ਆਹ ਇੱਥੋਂ ਥੋੜ੍ਹੀ ਜਿਹੀ ਮਾੜੀ ਹੈ ਤੇ ਵੀ ਆਹ ਇਹਦੇ ਪੋਜ਼ੀਟਿਵ ਉਹ ਨੇ, ਆਹ ਨੈਗੇਟਿਵ ਨੇਗੇ। ਲਓ ਜੀ, ਝੋਟਿਆਂ ਦਾ ਹੁਣ ਜਿਹੜਾ ਰਿਜ਼ਲਟ ਹੈ ਨਾ, ਨੰਬਰ ਲੱਗੀ ਜਾਂਦੇ ਨੇ ਇੱਕ ਲਾਈਨ ਦੇ ਵਿੱਚ ਬਈ, ਇੱਧਰ ਅਲੱਗ ਕਰ ਲਏ ਤੇ ਉਧਰ ਅਲੱਗ ਕਰ ਲਏ ਨੇਗੇ। ਤੇ ਆਹ ਦੇਖੋ ਬਈ, ਉਹ ਸਾਈਡ ਲਏ ਨੇ ਤੇ ਨੰਬਰ ਵਗੈਰਾ ਲੱਗੀ ਜਾਂਦੇ ਨੇ ਬਈ ਹਜੇ। ਤੇ ਬਸ ਥੋੜ੍ਹੇ ਟਾਈਮ 'ਚ ਬਈ ਰਿਜ਼ਲਟ ਅਨਾਉਂਸ ਹੋ ਜਾਊਗਾ ਤੇ ਫੇਰ ਦਿਖਾਵਾਂਗੇ ਆਪਾਂ ਤੁਹਾਨੂੰ ਵੀ ਮੇਨ ਕਿਹੜੇ ਕਿਹੜੇ ਨਿਕਲਦੇ ਨੇਗੇ।
पशु 2 घंटे से खड़ा है यहाँ पर, इनकी जज को और
ਲਓ ਜੀ, ਟੌਪ ਝੋਟੇ ਕੱਢਣ ਲੱਗੇ ਨੇਗੇ ਬਸ ਹੁਣ ਥੋੜ੍ਹੇ ਟਾਈਮ ਦੇ ਵਿੱਚ ਹੀ।
बहुत ज्यादा
ਤੇ ਆਹ ਦੇਖੋ ਬਈ, ਮੇਨ ਮੇਨ ਜੇ ਇੱਕ ਸਾਈਡ ਤੇ ਕੱਢ ਲਏ ਨੇ ਤੇ ਜੱਜ ਨੰਬਰ ਲਾਈ ਜਾਂਦੇ ਨੇਗੇ।
तो ये आसान नहीं है कि एक एक चीज देखते हुए वो करेंगे। अगर आपका जो टैग किसी का बाहर निकलता है, भाई 40 है यहाँ पर, जीतेंगे 3 ही, 37 को घर जाना पड़ेगा।
ਆਹ ਬਜਰੰਗੀ ਵਾਲਾ ਝੋਟਾ,
आपसे अनुरोध है इस भीड़ का सम्मान करें, अपने पशु का सम्मान करें और इस व्यवस्था को सुचारू रूप से चलने दें। हम आशा करते हैं आज आपका अगर पीछे रहा आप
8 ਹੀ ਕੱਢਣਗੇ ਬਈ ਮੇਨ ਤਾਂ ਇਹਨਾਂ ਦੇ ਵਿੱਚੋਂ, ਤਿੰਨ ਤਾਂ ਜਮੀ ਮੇਨ ਹੋਣਗੇ, ਬਾਕੀ 5 ਕਾਉਂਸਲਿੰਗ ਚ ਹੁੰਦੇ ਨੇਗੇ।
आपके भी अपनी एनर्जी अपने नस्ल सुधार में लगाएं।
ਤੇ ਜਿਹੜੇ ਮੰਨ ਕੇ ਚੱਲੋ ਵੀ ਚੌਥਾ ਨੰਬਰ ਲਾ ਲਓ ਚਾਹੇ ਤਾਂ ਉਹਨਾਂ ਦਾ, ਉਹ ਐਂ ਹੁੰਦੇ ਨੇ ਬਸ। ਤੇ ਝੋਟੇ ਬਹੁਤ ਜ਼ਿਆਦਾ ਵੱਡੇ ਆਏ ਨੇ ਬਈ ਇੱਥੇ, ਵੱਡੇ ਤੋਂ ਵੱਡਾ ਝੋਟਾ ਆਇਆ ਬਈ ਇੱਥੇ, ਵੱਡੇ ਤੋਂ ਵੱਡਾ। ਚੈੱਕ ਕਰ ਸਕਦੇ ਹੋ, ਤੁਹਾਨੂੰ ਆਪ ਹੀ ਪਤਾ ਲੱਗ ਰਿਹਾ ਹੋਊਗਾ ਹੁਣ, ਜਿਵੇਂ ਆਹ ਤਿੰਨ ਚਾਰ ਖੜੇ ਨੇ ਕੈਮਰੇ ਦੇ ਵਿੱਚ। ਤੇ ਵੱਡੇ ਤੋਂ ਵੱਡੇ ਝੋਟੇ ਨੇ ਬਈ। ਇੱਕ ਆਹ ਸਾਈਡ ਜੀ ਤੇ ਖੜਾ, ਆਹ ਦਿਖਾਉਣੇ ਤੁਹਾਨੂੰ, ਉਹ ਦੇਖੋ। ਤੇ ਬਸ ਹੁਣ ਬਈ ਥੋੜੇ ਟਾਈਮ 'ਚ ਰਿਜ਼ਲਟ ਅਨਾਉਂਸ ਹੋਣ ਵਾਲਾ ਗਾ, ਕਿਉਂਕਿ ਇਹਨਾਂ ਨੇ ਘੱਟੋ ਘੱਟ 2 ਤੋਂ 2.5 ਘੰਟੇ ਰਿੰਗ ਦੇ ਵਿੱਚ ਲਾਤੇ ਨੇ ਬਈ। ਇੱਕ ਦੋ ਜਾਣੇ ਆਪਦਾ ਝੋਟਾ ਲੈ ਕੇ ਬਾਹਰ ਵੀ ਚਲੇ ਗਏ ਨੇ, ਤੇ ਕਿਉਂਕਿ ਬਈ ਬਹੁਤ ਲੰਮਾ ਰਿੰਗ ਚੱਲਿਆ ਇਹ। ਤੇ ਬਾਕੀ ਹੁਣ ਦੇਖੋ ਵੀ ਕੀ ਅਨਾਉਂਸਮੈਂਟ ਕਰਦੇ ਨੇਗੇ। ਤੇ ਪਰ ਜਿਹੜਾ ਵੀ ਝੋਟਾ ਯਾਰ ਪਹਿਲੇ, ਦੂਜੇ ਤੇ ਤੀਜੇ ਨੰਬਰ ਤੇ ਆਊਗਾ ਨਾ, ਉਹ ਦੇਖਣ ਦਾ ਨਜ਼ਾਰਾ ਹੀ ਆ ਜਾਊਗਾ।
ਲੈ ਵੀ ਮਾਨਸਾ ਪੰਜਾਬ ਦਾ ਝੋਟਾ ਚੌਥੇ ਨੰਬਰ ਤੇ ਆਇਆ ਹੈ।
मैं एसएचओ साहब को और प्रदीप जी को कहूंगा कि इस जोटे को फूल बांध कर सम्मानित करें।
ਮਾਨਸਾ ਜ਼ਿਲ੍ਹੇ ਦਾ, ਕਹਿੰਦੇ ਆਪਣੇ ਜ਼ਿਲ੍ਹੇ ਦਾ ਝੋਟਾ ਆ ਗਿਆ ਮਿੱਤਰੋ ਚੌਥੇ ਨੰਬਰ ਤੇ। ਮੂਰਾ ਦਾ 40 ਝੋਟਿਆਂ ਦੇ ਵਿੱਚ 40 ਝੋਟਿਆਂ 'ਚ ਆਇਆ ਮਿੱਤਰੋ।
आप आगे आए जी।
ਐਂ ਕਿਹਾ ਤੀ ਮੈਂ ਦੇਖ ਰਿਹਾ ਨੰਬਰਾਂ ਤੇ ਪੰਜਾਬ ਆਉਂਦਾ ਕਿ ਹਰਿਆਣਾ ਆਉਂਦਾ। ਫਿਰ ਇਸ ਹਿਸਾਬ ਨਾਲ ਤਾਂ ਬਈ ਕੁਆਲਿਟੀ ਆਪਣੇ ਬਹੁਤ ਸੁਧਰ ਚੱਕੀ ਹੈਗੀ ਹਨਾ।
भाई पीछे पीछे रहे सभी, थोड़ा गैप बना के रखें।
ਚੌਥੇ ਨੰਬਰ ਤੇ ਆ ਗਿਆ ਮਿੱਤਰੋ ਮਾਨਸਾ ਦਾ। ਤੇ ਬਾਕੀ ਆ ਖੜਾ, ਜਦੋਂ ਬਾਈ ਮਾੜਾ ਜਿਹਾ ਨਰਾਲੇ ਚ ਆਊਗਾ ਉਦੋਂ ਆਪਾਂ ਤੁਹਾਨੂੰ ਝੋਟਾ ਸਮਾਰ ਕੇ ਦਿਖਾਵਾਂਗੇ। ਸਨਮਾਨਿਤ ਕਰ ਰਹੇ ਨੇ ਬਾਈ ਹਜੇ ਤਾਂ ਝੋਟੇ ਨੂੰ।
जो प्रदीप चौधरी जी हैं, इनका मुर्रा की तरफ एक बहुत ही अलग तरह का जुनून है और ये बहुत दिल से चाहते हैं कि मुर्रा बहुत ज्यादा डेवलप हो और कोई भी डिसीजन हो वो बहुत फेयर हो।
ਫਿਰ ਤਾਂ ਯਾਰ ਆਪਣਾ ਪੰਜਾਬ ਮੂਰਾ ਦੇ ਵਿੱਚ ਵੀ ਅੱਗੇ ਆ ਗਿਆ, ਜਦੋਂ ਹੁਣ ਚੌਥੇ ਨੰਬਰ ਤੇ ਆ ਸਕਦਾ, ਫਿਰ ਕੀ ਪਤਾ ਹਜੇ ਪਹਿਲਾ ਦੂਜਾ ਤੀਜਾ ਅਨਾਉਂਸ ਨਹੀਂ ਕਰਿਆ ਵੀ ਉਹ ਵੀ ਆਪਣੇ ਪੰਜਾਬ ਦਾ ਕੋਈ ਪੋਜੀਸ਼ਨ ਤੇ ਹੋਵੇ। ਪਰ ਉਹ ਆਪਣੇ ਪੰਜਾਬ ਦੇ ਵਿੱਚ ਬਾਈ ਮੂਰਾ ਨਸਲ ਵੀ ਬਹੁਤ ਸੁਧਰ ਚੱਕੀ ਹੈ, ਕਿਉਂਕਿ ਹੁਣ 40 ਝੋਟਿਆਂ ਦੇ ਵਿੱਚੋਂ ਉਹ ਵੀ ਪੂਰੇ ਵਧੀਆ ਐਨ ਕਹਿੰਦੇ ਕਹਾਉਂਦੇ ਝੋਟੇ ਨੇ ਬਾਈ 40, ਉਹਨਾਂ ਦੇ ਵਿੱਚੋਂ ਐ ਨਹੀਂ ਹੈਗਾ ਵੀ ਕੋਈ ਝੋਟਾ ਮਾੜਾ ਹੋਊਗਾ।
गुरमेल सिंह सुनो गुरतेज सिंह, मैं आपको बहुत बहुत बधाई देता हूं जी,
ਇਹਨਾਂ ਚੋਂ ਬਾਈ ਅੱਧੇ ਝੋਟੇ ਦਾ ਕਿਤੋਂ ਨਾ ਕਿਤੋਂ ਜਿੱਤੇ ਹੋਏ ਨੇ ਆ ਸਾਰੇ ਝੋਟਿਆਂ ਦੇ ਵਿੱਚੋਂ, ਤੇ ਪੂਰੇ ਟੌਪ ਦੇ ਝੋਟਿਆਂ ਦੇ ਵਿੱਚ ਬਾਕੀ ਹਰਿਆਣਾ ਮੂਰਾ ਦਾ ਕਿੰਗ ਮੰਨਿਆ ਜਾਂਦਾ ਜਿਹੜਾ, ਉੱਥੇ ਮੁਕਾਬਲੇ ਦੇ ਵਿੱਚ ਪੰਜਾਬ ਦੇ ਝੋਟੇ ਦੀ ਪੋਜੀਸ਼ਨ ਆਉਣੀ ਬਹੁਤ ਵੱਡੀ ਗੱਲ ਹੈ ਬਈ।
बहुत बहुत बधाई हो भाई साहब आपको।
ਤੇ ਬਾਕੀ ਆਹ ਚੈੱਕ ਕਰੋ ਝੋਟਾ ਤੁਸੀਂ, ਹੁਣ ਆ ਗਿਆ ਵੀਰ ਨਰਾਲੇ ਥਾਂ 'ਚ।
अब है जी पांचवा नंबर। भाई इन पशुओं का सम्मान करो, जब भी किसी का नंबर बोला जाए तो ताड़ियां जोरों से बजाया करो।
ਆਹ ਚੈੱਕ ਕਰੋ ਬਾਈ ਝੋਟਾ ਤੁਸੀਂ,
पांचवा नंबर है जी एनिमल नंबर 246 रविंदर सनोफ रणवीर सिंह, विलेज गोग, रोहतक। ताड़ियां,
ਆਹ ਰੋਹਤਕ ਦਾ ਝੋਟਾ ਆਇਆ ਵੀ ਪੰਜਵੇਂ ਨੰਬਰ ਤੇ। ਉਹੀ ਆ ਗਿਆ ਵਾਈਟ ਹੁੱਡੀ ਵਾਲਾ ਆ ਗਿਆ।
बहुत बहुत बधाई हो भाई साहब आपको।
ਰਾਕਾ ਦਾ ਨਾਮ ਲੈ ਵੀ ਰਾਕਾ ਏ ਝੋਟੇ ਦਾ ਨਾਮ, ਤੇ ਵੀਰ ਬਾਹਰ ਹੀ ਲੈ ਗਏ ਯਾਰ। ਪੋਜੀਸ਼ਨ ਜਦੋਂ ਰਿੰਗ 'ਚ ਆ ਗਏ ਤੇ ਲੈ ਗਏ ਐ ਤਾਂ ਫੁੱਲ ਲੈ ਗਏ ਬਾਈ, ਸਰਟੀਫਿਕੇਟ ਵੀ ਲੈ ਗਏ।
अब जो छठा नंबर है जी,
ਤੇ ਇਹ ਆ ਰਾਕਾ ਬਾਈ, ਰਾਕਾ ਟੌਪ ਝੋਟਾ।
छठा नंबर ये
ਤੇ ਪਰ ਆਪਾਂ ਨੂੰ ਬਹੁਤ ਖੁਸ਼ੀ ਹੋਈ ਯਾਰ ਵੀ ਮਾਨਸਾ ਦੇ ਵਿੱਚੋਂ ਆ ਗਿਆ ਝੋਟਾ ਆਪਣੇ ਪੰਜਾਬ ਚੋਂ।
बड़ी बात है, क्योंकि छठा नंबर उस शख्सियत का है जिनकी हिम्मत की हम दाद देते हैं। Anjali daughter of Ranveer Singh, Jind district Jind, animal show number 1075। कोई बात।
ਬਜਰੰਗੀ ਦਾ ਝੋਟਾ ਬਾਈ, ਬਜਰੰਗੀ ਦਾ ਬੱਚਾ ਅਵਤਾਰ ਝੋਟਾ 6ਵੇਂ ਨੰਬਰ ਤੇ। ਲੈ 6ਵੇਂ ਨੰਬਰ ਤੇ ਝੋਟਾ ਭੇਵੇ ਜਿੱਤਿਆ ਸੀ ਬਈ ਇਹ ਪਹਿਲੇ ਨੰਬਰ ਤੇ।
अगला नंबर है, एनिमल शो नंबर है जी 1142, Shri Shivam son of Shri Neeraj Kumar, village Kharar, district Rohtak.
ਇੱਥੇ ਪਹਿਲੇ ਨੰਬਰ ਤੇ ਆ ਇੱਥੇ ਬਈ 6ਵੇਂ ਤੇ।
बहुत बहुत बधाई हो भाई साहब आपको। मैं प्रदीप चौधरी और एसएचओ साहब को कहूंगा इस बुल को सम्मानित करें।
ਆਹ 7ਵਾਂ ਨੰਬਰ ਆ ਗਿਆ ਬਾਈ। ਤੇ 6ਵੇਂ ਨੰਬਰ ਵਾਲੇ ਕਹਿੰਦੇ ਬਈ ਅਸੀਂ ਤਾਂ ਇਨਾਮ ਲੈਂਦੇ ਨਹੀਂ। ਤੇ 6ਵੇਂ ਨੰਬਰ ਤੇ ਝੋਟਾ ਲਾਇਆ ਬਈ, ਪੂਰਾ ਟੌਪ ਦਾ ਝੋਟਾ ਉਹ। ਤੇ ਬਜਰੰਗੀ ਦਾ ਬੱਚਾ ਗਾ ਅਵਤਾਰ ਉਹਦਾ ਨਾਮ ਰੱਖਿਆ, ਜੀਂਦ ਡੈਰੀ ਫਾਰਮ ਕਣੀਓ ਆਏ ਨੇ। ਤੇ ਹਰ ਇੱਕ ਮੇਲੇ ਦੇ ਵਿੱਚ ਬਈ ਕੁੜੀ ਆਉਂਦੀ ਹੈ ਤੇ ਪੋਜੀਸ਼ਨ ਵੀ ਆਉਂਦੀ ਆ ਅਸਲ ਵਿੱਚ ਤਾਂ ਮੇਲੇ 'ਚ। ਤੇ ਇੱਥੇ ਛੇਵੇਂ ਤੇ ਆਏ ਨੇ।
अब जो अगला पशु है जी, उसका
ਲੈ ਵੀ ਅੱਠਵਾਂ ਬੋਲਣਗੇ, ਇਦੋਂ ਬਾਅਦ ਫਿਰ ਤੀਜਾ ਬੋਲਣਗੇ ਸਿੱਧਾ।
Billu dairy farm animal show number 616,
Billu dairy farm ਮਿੱਤਰੋ Punjab ਚੋਂ ਲੜਦਾ ਬਾਈ, Punjab ਚੋਂ ਲੜਦਾ ਹੈ।
Dhillon dairy farm animal number 616 आगे आए जी। बहुत बहुत बधाई है भाई साहब आपको।
ਇਹ ਕਿੱਥੋਂ? ਇਹ ਕਿੰਨੀ
प्रदीप चौधरी और हमारे एडिशनल एसएचओ विनोद संधू जी इस बुल को सम्मानित करते हुए।
ਇਦੋਂ ਬਾਅਦ ਮਿੱਤਰੋ ਹੁਣ ਟੌਪ ਤੀਜੇ ਨੰਬਰ ਵਾਲਾ ਬੋਲਣਗੇ ਵੀ ਕਿਹੜਾ ਆਉਂਦਾ ਹੈ, ਤੇ ਫਿਰ ਦੇਖਦੇ ਆ ਵੀ ਟੌਪ 3 ਰੈਂਕਾਂ ਦੇ ਵਿੱਚ ਆਉਣੇ ਆ ਕਿ ਨਾ। ਤੇ ਊਂ ਆ ਟੋਟਲ 8 ਦਿਖਾ ਦਿੱਤੇ ਨੇਗੇ। ਤੇ ਪਰ ਯਾਰ ਬਜਰੰਗੀ ਵਾਲੀ ਗੱਲ ਤਾਂ
अगला नंबर है जी, ताड़ी मारिए भाई जोर से। एनिमल शो नंबर 546, Dinesh Kumar son of Tarachand, Sheeshmar Kaithal.
ਲੈ ਵੀ ਕਿਹੜਾ
Dinesh Kumar son of Tarachand, Sheeshmar Kaithal. ताड़ी
ਤੀਜੇ ਨੰਬਰ ਵਾਲਾ ਝੋਟਾ ਆਹ ਵਾਲਾ ਆਹ ਤੀਜੇ ਨੰਬਰ ਤੇ ਦਿੱਤਾ
ये के दे दिया ना, 5 4 5 6 7 8 8वां 8वां 8वां
ਹਾਂ, ਫਿਰ ਆ ਤਾਂ ਤੀਜੇ ਤੇ ਅੱਠਵਾਂ ਇਹ ਆ, ਛੇਵਾਂ ਤਾਂ ਬਜਰੰਗੀ ਵਾਲਾ,
7वां वो 8वां यो
ਇਹ ਬਜਰੰਗੀ ਵਾਲਾ ਛੇਵਾਂ ਹੈ। ਉਸ ਤੋਂ ਬਾਅਦ ਇੱਕ ਲੰਘਿਆ ਨਾ,
यो हटा दिया। फिर ले तो ले लो फूल, ना ले तो
ਹਟਾ ਦਿਆ ਉਹ।
शायद ये सारे नु कह देंगे मेरा भी तीसरा देते हो।
अब छोटी बहन मैं आपको बताना चाहूंगा, ये 40 झोटे यहाँ है और ये पोजीशन है।
ਬਜਰੰਗੀ ਵਾਲੇ ਝੋਟੇ ਬੱਚੇ ਦਾ ਬਈ ਰੌਲਾ ਆਇਆ ਪੈ ਰਿਹਾ ਤੇ ਉਹਦੀ ਪੋਜੀਸ਼ਨ ਲਾਈ ਤੀ ਇਹਨਾਂ ਨੇ ਸੇਮੀ, ਤੇ ਹੁਣ ਉਹੀ ਮਸਲਾ ਚੱਲੀ ਜਾਂਦਾ। ਹੁਣ ਦੇਖਦੇ ਆ ਵੀ ਕੀ ਹੱਲ ਕਰਦੇ ਨੇ ਤੇ ਕੀ ਉਹਦੇ ਵਿੱਚ ਹਨਾ ਜਿਹੜੀ ਕਮੀ ਆ ਉਹ ਦੱਸਦੇ ਨੇਗੇ।
मेरी छोटी बहन, मैं आपसे रिक्वेस्ट करता हूं कि इसको सुचारू रूप से चलने दे।
ਤੇ ਆਹ ਝੋਟਾ ਲੈ ਗਏ ਬਈ ਉਹ ਬਾਹਰ ਨੂੰ, ਤੇ ਨਾ ਹਜੇ ਤਾਂ ਰਿੰਗ ਦੇ ਵਿੱਚ ਹੀ ਰੱਖ ਰੱਖਿਆ, ਪਰ ਐਗਜ਼ਿਟ ਤੇ ਲਿਆਏ।
अगला नंबर है जी श्री दिनेश कुमार सन ऑफ ताराचंद शीश मोर कैथल 546। मैं SHO साहब और प्रदीप चौधरी जी को कहूंगा कि इस बुल को सर्टिफिकेट दे और इसको भी बुल सम्मानित करे।
वो पंजाब वाला तो है ना, ये तो क्या वो
ਉਹਦਾ ਉਹ ਖੜਾ
थोड़ा सा मैं अपने कमेटी मेंबरों से और सभी और किसान भाइयों से कहूंगा, थोड़ा बुलों से दूर रहे, थोड़ा सा दूर रहे जी, थोड़ा स्पेस बनाकर रखें।
ਝੋਟਿਆਂ ਦੇ ਵਿੱਚ ਬਈ ਹੁੰਦਾ ਹੀ ਆ ਮਾੜਾ ਮੋਟਾ ਤਾਂ ਹਨਾ, ਹਰੇਕ ਰਿੰਗ ਦੇ ਵਿੱਚ ਹੀ ਹੁੰਦਾ ਮਸਲਾ।
ये हरियाणा प्रधान
ਤੇ ਹੁਣ ਦੇਖਦੇ ਆ ਵੀ ਫਿਰ ਕੀ ਬਣਦਾ ਮਾਹੌਲ।
क्या कहना है,
ਤਿੰਨ ਪੋਜੀਸ਼ਨਾਂ ਤਾਂ ਜ਼ਰੂਰੀ ਨੇ ਪਹਿਲੀਆਂ ਦੇਖਣੀਆਂ ਤੇ, ਪਰ ਵੀਡੀਓ ਸਕਿੱਪ ਕਰਕੇ ਸਿੱਧਾ ਐਂਡ ਤੇ ਨਾ ਜਾਇਓ, ਵੀਡੀਓ ਟੌਰ ਨਾਲ ਦੇਖਿਓ, ਫੇਰ ਹੀ ਨਜ਼ਾਰਾ ਆਉਂਦਾ ਸਟਾਰਟਿੰਗ ਤੋਂ। ਐ ਨਹੀਂ ਪਤਾ ਵਿੱਚੋਂ ਕੀ ਲੰਘ ਜੇ। ਹੁਣ ਜਿਹੜੇ ਸਿੱਧਾ ਐਂਡ ਤੇ ਟੌਪ ਤਿੰਨ ਦੇਖ ਲੈਣਗੇ, ਉਹਨਾਂ ਨੂੰ ਆ ਵਿਚਾਲੇ ਦਾ ਕੋਈ ਪਤਾ ਨਹੀਂ ਲੱਗਣਾ ਵੀ ਵਿਚਾਲੇ ਕੀ ਮਸਲਾ ਚੱਲੀ ਜਾਂਦਾ ਹੈ।
अब बारी है इस पूरे रिंग के 3 विजेताओं की।
3 नंबर आ गए।
ਲੈ ਹੁਣ ਟੌਪ ਦੇ ਤਿੰਨ ਨੰਬਰ ਨੇ ਬਈ।
मैं किसान भाइयों से, कमेटी से अनुरोध करता हूं कि थोड़ा सा दूरी बनाकर रखें। जींद एनिमल शो नंबर 570 तीसरा स्थान जी।
ਲੈ ਵੀ ਤੀਜੀ ਪੋਜੀਸ਼ਨ ਬੋਲਤੀ ਆ। ਝੋਟਾ ਦੇਖੋ ਬਾਈ ਤੁਸੀਂ, ਜਹਾਜ਼ ਜੱਡਾ ਝੋਟਾ ਤੀਜੀ ਪੋਜੀਸ਼ਨ ਤੇ। ਤੇ ਪਹਿਲੀਆਂ ਦੋ ਦੇਖਣ ਦਾ ਤਾਂ ਨਜ਼ਾਰਾ ਆ ਜੂ ਵੀ ਪਹਿਲੀਆਂ ਦੋ ਤੇ ਹੁਣ ਕਿਹੜਾ ਨਿਕਲਦਾ।
अपने कमेटी मेंबर भी सब किसान है, आप भी साथ में तालियां बजाया करो, सेलिब्रेट करो अपने किसी किसान की,
ਲੰਬਾਈ ਲੰਬੂਈ ਚੈੱਕ ਕਰੋ ਬਾਈ ਝੋਟੇ ਦੀ, ਤੀਜੀ ਪੋਜੀਸ਼ਨ ਵਾਲੇ ਦੀ ਲੰਬਾਈ ਚੈੱਕ ਕਰੋ ਪਹਿਲਾਂ ਤੁਸੀਂ।
और थोड़ा दूर रहे, पशु वहां टिकट सकता है।
ਉਹ ਖੜਾ ਵਿਚਾਲੇ।
SHO साहब को कहूंगा इसको सर्टिफिकेट देंगे और शील्ड देंगे, सम्मानित करें।
अब हमारे SHO साहब और प्रदीप चौधरी इस जोटे को चादर उड़ा के सम्मानित करते हुए जी। तालियां भाई, तालियां, जोर से तालियां। किसी की खुशी में शामिल होना बहुत बड़े दिल का काम है और हरियाणा सब बड़े दिलों वालों का है। तालियां जोर से बजाना भाई।
ਲੈ ਵੀ ਤੀਜੇ ਨੰਬਰ ਵਾਲਾ ਵੀ ਆਉਣ ਦੇ ਨਰਾਲੇ ਚ ਦਿਖਾਵਾਂਗੇ ਤੁਹਾਨੂੰ।
मैं नवदीप रंधावा जी को बहुत बहुत बधाई देता हूं भाई साहब।
ਤੇ ਇਹ ਤੋਂ ਬਾਅਦ ਟੌਪ 2 ਰਹਿ ਗਏ ਬਾਈ, ਦੇਖਦੇ ਕੀ ਬਣਦਾ। ਘੱਟੋ ਘੱਟ 3 ਘੰਟਿਆਂ ਵਾਂਗੂ ਹੋ ਗਿਆ ਬਈ ਬੈਠਿਆਂ ਨੂੰ, ਆਹੀ ਰਿਜ਼ਲਟ ਦੇਖਣ ਦੇ ਮਾਰੇ 3 ਘੰਟੇ ਹੋ ਗਏ ਸੀ। ਆਉਂਦਾ ਵੀ ਤੀਜੇ ਨੰਬਰ ਵਾਲਾ, ਚੈੱਕ ਕਰੋ ਹੁਣ ਝੋਟਾ ਦੇਖੋ ਬਈ, ਹੈਗਾ ਨਾ ਪੂਰਾ ਵੱਡਾ।
मैं जो पार्टिसिपेट है उनको कहना चाहूंगा कि प्लीज इस सेरेमनी को सही तरीके से होने दें, आप प्लीज डिस्टरबेंस ना करें।
ਇਹਦਾ ਲੰਬਾਈ ਲੰਬੂਈ ਚੈੱਕ ਕਰਿਓ। ਆਹ ਦੇਖੋ ਹਰਿਆਣੇ ਦੇ ਝੋਟੇ। ਲੈ ਵੀ ਇਹਦਾ ਚੱਲੇ ਵੀਰ। ਤੇ ਹੁਣ ਦੇਖਦੇ ਆ ਟੌਪ 2 ਰੈਂਕਾਂ ਰਹਿ ਗਈਆਂ ਬਈ, ਦੂਜੇ ਨੰਬਰ ਵਾਲਾ ਬੋਲਣਗੇ ਵੀਰ।
भाई हरियाणा वालों ताली बजाइए जोर से, किलकी मारिए जोर से।
ਦੂਜੇ ਨੰਬਰ ਵਾਲੇ ਦਾ ਦੇਖਦੇ ਆ ਕੀ ਬਣਦਾ।
जोटे का नंबर अभी बोलूंगा मैं जो दूसरे नंबर पे आया।
ਲੈ ਵੀ ਦੂਜੇ ਨੰਬਰ ਵਾਲਾ ਬੋਲਣ ਚੱਲੇ ਨੇ।
भाई तैयारी कर लो किलकी मारने की। जो दूसरे नंबर पे है पुरुषोत्तम सिंह सनोप जगीर सिंह, तालियां।
ਪੁਰਸ਼ੋਤਮ ਸਿੰਘ ਆ ਜਾਂਦਾ ਬਈ ਝੋਟਾ ਦੂਜੇ ਨੰਬਰ ਤੇ, ਦੂਜੇ ਨੰਬਰ ਤੇ ਆ ਜਾਂਦਾ।
789 नंबर, तालियां जी जोरों से। ये भाई 300 किलोमीटर दूर सिरसा से ये कंपटीशन लड़ने आए हैं, इनको बहुत बहुत बधाई हो। तालियां एक बार और जोर से।
ਦੂਜੇ ਨੰਬਰ ਵਾਲੇ ਦਾ ਚੱਲਦਾ ਸਨਮਾਨ ਬਾਈ। ਤੇ ਪਹਿਲੇ ਵਾਲਾ ਦੇਖਦੇ ਆ ਹੁਣ ਫਿਰ ਇਹ ਤੋਂ ਬਾਅਦ ਕਿਹੜਾ ਅਨਾਉਂਸ ਕਰਦੇ ਨੇ। ਝੋਟਾ ਵੀ ਬੜਾ ਵੱਡਾ ਸੀ ਹਨਾ ਬਾਈ ਯਾਰ, ਹਜੇ ਤਾਂ ਪਹਿਲਾ ਰਹਿੰਦਾ, ਬਾਕੀ ਦੇਖੋ ਕੀ ਪਤਾ ਇਹੀ ਹੋਵੇ। ਇਕੱਠ ਦੇਖੋ ਮਿੱਤਰੋ ਤੁਸੀਂ ਸਾਰੇ ਰਿੰਗ ਦੇ ਵਿੱਚ ਕਿਵੇਂ ਜਾਂਦੇ ਨੇ ਭੱਜੇ। ਤੇ ਇਹਨੂੰ ਵੀ ਆਉਣ ਦੇ ਬਾਰੇ ਨਰਾਲੇ ਥਾਂ 'ਚ ਇਹ ਵੀ ਦਿਖਾਉਣੇ ਆ ਵੀ ਹਾਂ ਕੀ ਕੁਆਲਿਟੀ ਦੀ ਇਹ 'ਚ।
नहीं मेरा पट्टे है, झोटा जीत गया।
ਲੈ ਵੀ ਹਜੇ ਤਾਂ ਚੱਕਰ ਚੱਲੀ ਜਾਂਦਾ, ਹਜੇ ਤਾਂ ਪਹਿਲੇ ਨੰਬਰ ਵਾਲਾ ਅਨਾਉਂਸ ਕਰਨ ਵੇਲੇ ਪਤਾ ਨਹੀਂ ਕੀ ਕੁਛ ਹੋਊਗਾ।
ਝੋਟਿਆਂ ਦਾ ਮੇਲਾ ਹੈ। ਝੋਟੇ ਬਈ ਬੰਦੇ ਵੀ ਝੋਟੇ ਵਰਗੀ ਰੱਖ ਸਕਦੇ ਨੇ। ਤੇ ਆ ਤਾਂ ਚੱਲੇ ਵੀਰ ਸਾਰੇ।
इस मेले की सभी किसानों की खुशी देखकर मजा आ गया। एक भाई जीता और 50 खड़े उसके साथ सेलिब्रेट। आखिरी
ਪਹਿਲੇ ਨੰਬਰ ਵਾਲਾ ਬੋਲਣਗੇ ਬਾਈ ਹੁਣ, ਪਹਿਲੇ ਵਾਲਾ ਦੇਖਦੇ ਆ।
सबसे बड़ा विजेता उसकी घोषणा करेंगे।
ਲੈ ਆ ਵੀ ਬਾਗੀ ਬਈ ਚਾਦਰ ਵੀ,
किलकी खींच का मारियो।
ਤੇ ਆ ਦੂਜੇ ਨੰਬਰ ਵਾਲਾ ਆਉਂਦਾ, ਇਹ ਵੀ ਦਿਖਾਉਣੇ ਆ ਤੁਹਾਨੂੰ।
आखिरी किलकी है सारी इस मेले की, इस साल की।
ਆ ਜਾਂਦਾ
एनिमल शो नंबर 390 राजेंद्र सिंह अजय हनुमान।
ਲੈ ਵੀ 300 ਨੰਬਰ ਵਾਲਾ 90 ਆ ਗਿਆ, 390 ਕਹਿੰਦੇ ਝੋਟਾ ਪਹਿਲੇ ਨੰਬਰ ਤੇ ਆ ਖੜਾ ਮਿੱਤਰੋ। ਬਾਕੀ ਤਾਂ ਲੈ ਗਏ ਬਈ ਸਾਰੇ ਆਪਦੇ ਆਪਦੇ ਝੋਟੇ ਬਾਹਰ ਨੂੰ ਹੁਣ, ਤੇ ਆਉਣ ਦੇ ਝੋਟਿਆਂ ਨੂੰ ਬਈ ਫੇਰ ਦਿਖਾਉਣੇ ਆ ਤੁਹਾਨੂੰ ਨੇੜੇ ਤੋਂ ਕੁਆਲਿਟੀ ਇਹਨਾਂ ਦੀ।
आप सभी किसान भाइयों का इतना आराम से मेला देखने के लिए और लड़ने के लिए मैं बहुत दिल से धन्यवाद करता हूँ पूरी DFA team की तरफ से। जब मैं आखिरी एक बार और बोल
ਪਰ ਆਪਾਂ ਨੂੰ ਤਾਂ ਉਹ ਵੀਰ ਦੀ ਬੜੀ ਖੁਸ਼ੀ ਆ ਯਾਰ ਜਿਹਦਾ ਮਾਨਸਾ ਵਾਲੇ ਦਾ ਆ। ਜੇ ਸੱਚੀ ਬੱਸੋਂ ਯਾਰ ਆਪਣੇ ਪੰਜਾਬ ਦਾ ਝੋਟਾ ਚੌਥੇ ਨੰਬਰ ਤੇ ਆਇਆ ਨਾ,
सब किसान भाइयों को कहना चाहूंगा कि
ਉਹੀ ਬਹੁਤ ਵੱਡੀ ਗੱਲ ਆ ਯਾਰ। ਤੇ ਆਹ ਦੂਜੇ ਨੰਬਰ ਵਾਲਾ ਦੇਖ ਲਓ ਬਈ, ਇਹਨੇ ਪਹਿਲੇ ਵਾਲਾ ਆਉਂਦਾ ਨਰਾਲੇ ਥਾਂ 'ਚ, ਉਹਨਾਂ ਨੂੰ ਫੋਟੋਆਂ ਫੂਟਾਂ ਕਰ ਲੈਣ ਦੋ ਵੀਰਾਂ ਨੂੰ।
मैं जो किसान भाई मिल्किंग में पशु लेकर आए थे और उनके नंबर आए, उनको कहना चाहूंगा कि वो एक बार रिंग में आ जाए ताकि हम उनका सम्मान कर सके, उनको तोहफा दे सके। जर्सी दो दांत जर्सी मुर्रा, दो दांत मुर्रा और दो दांत HF के विजेता दूध प्रतियोगिता के रिंग के अंदर आ जाए।
ਲੈ ਵੀ ਲਿਆਓ, ਇੰਨਾ ਟਾਈਮ ਦਿਖਾਈਏ ਆਪਾਂ ਵੀ। ਲੈ ਵੀ ਆਹ ਝੋਟਾ ਪਹਿਲੇ ਨੰਬਰ ਤੇ ਆ ਮਿੱਤਰੋ, ਉਹ ਚੱਲਿਆ ਬਈ ਨਰਾਲੇ ਥਾਂ 'ਚ।
मैं एक बार फिर से हमारे कुरुक्षेत्र के प्रशासन का तहे दिल से बहुत बहुत धन्यवाद करता हूं, सभी भाइयों का जो सुबह से लेकर शाम तक यहाँ पर व्यवस्था चाक चौबंद करने के लिए हमारे साथ बैठे रहे।
ਇਹ ਜਿਹੜਾ ਦੂਜੇ ਨੰਬਰ ਤੇ ਆਇਆ ਕਿੱਥੋਂ ਵਾਲੇ ਦਾ?
ਅਨਮੋਲ ਰਤਨ ਪਹਿਲੇ ਨੰਬਰ ਤੇ। ਚਲੋ ਮਿਲਦੇ ਆਂ ਵੀ ਅਗਲੀ ਵੀਡੀਓ ਦੇ ਵਿੱਚ। ਸਬਸਕ੍ਰਾਈਬ ਫੋਲੋ ਕਰ ਲਿਓ ਤੇ ਹੁਣ ਤਾਂ ਆਪਾਂ ਸ਼ਾਰਟ ਕੱਢ ਕੇ ਲਿਆਉਣੇ ਅੰਦਰ ਜਾ ਕੇ ਇਹਦੇ ਦੀ। ਲਓ ਜੀ, ਨੇੜੇ ਤੋਂ ਦਿਖਾਉਣੇ ਆ ਝੋਟੇ ਤੁਹਾਨੂੰ ਹੁਣ। ਪਹਿਲੀ ਪੋਜੀਸ਼ਨ ਅਰਜਨ ਗੋਂਗੜ ਦੇ ਸੀਮਨ ਦਾ ਬਈ ਝੋਟਾ ਪਹਿਲੇ ਨੰਬਰ ਤੇ।
जिस भाई को जजमेंट में समस्या है वो फीस भर के अपनी संतुष्टि करवाए।
6 ਸਾਲ ਦੀ ਉਮਰ ਆ ਬਈ ਝੋਟੇ ਦੀ। ਬੁਲਟ ਜਿੱਤਿਆ ਬਈ ਆ ਝੋਟੇ ਨੇ, ਕਹਿੰਦੇ ਬੁਲਟ ਸੀਗਾ ਤੇ ਬੁਲਟ ਜਿੱਤ ਚੁੱਕਿਆ।
अपने घर से हर आदमी मेला जीतने आता है और वो जीत समझकर ही आता है, पर कोई जरूरी नहीं है कि आपका ही पशु सबसे बेहतर हो। आपका पशु बेहतर है पर सबसे बेहतर जरूरी नहीं है।
ਤੇ ਲਓ ਜੀ ਦੂਜੇ ਨੰਬਰ ਵਾਲਾ
ये बहुत बड़ी बात है कि वो आपके पशु से कोई अच्छा पशु आ सकता है।
ਇਹ ਵੀ ਦਿਖਾਉਣੇ ਆ ਬਈ ਤੁਹਾਨੂੰ ਆਪਾਂ।
मैं किसान भाइयों से अनुरोध करूंगा कि रिंग के अंदर ही रहे, कोई बाहर स्टेज के नीचे भी ना आए। और जिसको
देखो एक बात बता
मैं 1 नंबर, 2 नंबर, 3 नंबर बुल को कहना चाहूंगा कि प्लीज रिंग के अंदर ही रहे।
ਲੈ ਵੀ ਉਹ ਚੱਲੇ। ਚਲੋ ਸਬਸਕ੍ਰਾਈਬ ਕਰ ਲਿਓ ਵੀ ਆਪਣੇ ਚੈਨਲ ਨੂੰ, ਫੇਸਬੁੱਕ ਤੇ ਕਰ ਲਿਓ ਫੋਲੋ ਤੇ ਮਿਲਾਂਗੇ ਅਗਲੇ ਮੇਲੇ ਦੇ ਵਿੱਚ। ਧੰਨਵਾਦ, ਟਾਟਾ ਬਾਏ ਬਾਏ। ਤੇ ਕਮੈਂਟ ਕਰ ਦਿਓ ਮਿੱਤਰੋ, ਪੂਰੇ ਘੈਂਟ ਘੈਂਟ ਕਮੈਂਟ ਕਰ ਦਿਓ। ਤੇ ਵੀਡੀਓ ਕਿਵੇਂ ਲੱਗੀ, ਕੋਈ ਗਲਤੀ ਵਲਤੀ ਆ ਉਹ ਦੱਸ ਦਿਓ।
एक चीज समझ के सुनो आप, कहीं किसी की।